ਕੀਤਾ।
ਜੀ, ਯੁੱਧ ਨਸ਼ਿਆਂ ਵਿਰੁੱਧ 'ਚ ਜਿਵੇਂ ਕਿ ਫਿਰੋਜ਼ਪੁਰ ਪੁਲਿਸ ਲਗਾਤਾਰ ਵੱਡੀ ਵੱਡੀ ਸਫਲਤਾ ਹਾਸਿਲ ਕਰਦੀ ਹੈ, ਇਸੇ ਦੇ ਲੜੀ ਵਿੱਚ ਥਾਣਾ ਮਮਦੋਟ ਨੂੰ ਇੱਕ ਹੋਰ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਇੱਕ ਜਸਵਿੰਦਰ ਉਰਫ ਮਿੱਠੀ ਨਾਮ ਦਾ ਨਸ਼ਾ ਤਸਕਰ ਅਸੀਂ ਕਾਬੂ ਕੀਤਾ ਫੱਤੇਵਾਲਾ ਹਿਥਾੜ ਪਿੰਡ ਚੋਂ ਅਤੇ ਉਸ ਕੋਲੋਂ ਬਰਾਮਦਗੀ ਹੋਈ ਇੱਕ ਡਰੋਨ, ਜਿਸ ਦਾ ਕਿ ਪੂਰਾ ਨਾਮ ਹੈ DJI Mavic Classic 3, make in China drone ਹੈ ਜਿਹੜਾ। ਇਸ ਤੋਂ ਇਲਾਵਾ 1 ਕਿਲੋ 407 ਗ੍ਰਾਮ ਹੈਰੋਇਨ ਤੇ ਦੋ ਰਿਮੋਟ ਕੰਟਰੋਲ ਦੇ ਨਾਲ ਇਹਨੂੰ ਕਾਬੂ ਕੀਤਾ ਗਿਆ ਅਤੇ ਇਸ ਤੇ ਪਰਚਾ ਦਰਜ ਕੀਤਾ ਗਿਆ ਮੁਕੱਦਮਾ ਨੰਬਰ 99 ਅਧੀਨ ਧਾਰਾ 21 NDPS act, ਮਿਤੀ 13 ਜੁਲਾਈ ਨੂੰ। ਤੇ ਇਸ ਨੂੰ ਗ੍ਰਿਫਤਾਰ ਕਰਕੇ ਹੋਰ ਵੀ ਜਿਹੜੇ ਸਾਥੀ ਦੋਸ਼ੀ ਨੇ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਉਹਨਾਂ ਦੇ ਨਾਮ ਹਨ ਅਮਰਜੀਤ ਉਰਫ MP ਅਤੇ ਆਕਾਸ਼ਵੀਰ ਉਰਫ ਗਗਨ।
ਕਿਹੜੇ ਪਿੰਡ ਦੇ ਨੇ ਜੀ ਉਹ ਜਿਹੜੇ ਦੋਨੋਂ?
ਇਹ ਇੱਕ ਮਖੂ ਸਾਈਡ ਤੋਂ ਹੈ ਤੇ ਇੱਕ ਮਮਦੋਟ ਏਰੀਆ ਦਾ ਹੀ ਹੈ। ਤੇ ਹੋਰ ਵੀ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਦੀ। ਹੋਰ ਜਿਹੜੇ ਇਹਨਾਂ ਦੇ ਸਾਥੀ ਦੋਸ਼ੀ ਨੇ, ਇਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਊਗਾ ਅਤੇ ਇਸੇ ਦੀ ਲੜੀ ਵਿੱਚ ਹੋਰ ਵੀ ਬਰਾਮਦਗੀਆਂ ਕੀਤੀ ਜਾਣਗੀਆਂ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਇਹਨਾਂ ਤੇ?
ਜੀ ਹਾਂ, ਪਹਿਲਾਂ ਵੀ ਇਹਨਾਂ ਤੇ ਕਈ ਪਰਚੇ ਦਰਜ ਨੇ, ਉਹ ਜ਼ਿਆਦਾਤਰ NDPS ਦੇ ਪਰਚੇ ਹੀ ਦਰਜ ਨੇ।
ਪੁਲਿਸ ਦਾ ਕੀ ਮੰਨਣਾ ਜੀ, ਡਰੋਨ ਦੀ ਵਰਤੋਂ ਕਿਸ ਕੰਮ ਵਾਸਤੇ ਕਰਦੇ ਸੀ?
ਇਹ ਸਰ ਡਰੋਨ ਉਧਰ
ਜੀ, ਇਹਦੀ ਹੁਣ ਤੱਕ ਦੀ ਪੁੱਛਗਿੱਛ ਮੁਤਾਬਕ ਇਹ ਸਾਹਮਣੇ ਆਇਆ ਕਿ ਜਿਹੜਾ ਆਹ ਡਰੋਨ ਇਹਨੇ ਆਪਣੇ ਕੋਲ ਰੱਖਿਆ ਸੀ, ਉਹ ਪਾਕਿਸਤਾਨ ਤੋਂ ਕੋਈ ਖੇਪ ਮੰਗਾਉਣ ਲਈ ਇਹ ਵਰਤਦਾ ਸੀ ਤੇ ਉੱਥੇ ਜਿਵੇਂ ਡਰੋਨ ਭੇਜ ਕੇ ਉੱਥੋਂ ਖੇਪ ਚੁਕਾ ਕੇ ਇੱਥੇ ਆਪਣੇ ਕੋਲ ਲਿਆ ਕੇ ਅੱਗੇ ਵੇਚਦਾ ਸੀ।
ਹੋਰ ਵੀ ਕੋਈ ਖੇਪਾਂ ਮੰਗਵਾ ਚੁੱਕਾ ਜੀ ਇਸ ਡਰੋਨ ਨਾਲ ਇਸ ਤੋਂ ਪਹਿਲਾਂ?
ਬਾਕੀ ਅਸੀਂ ਇਹਦੀ ਪੁੱਛਗਿੱਛ ਹਜੇ ਕਰ ਰਹੇ ਹਾਂ। ਜਿਵੇਂ ਹੀ ਸਾਨੂੰ ਪਤਾ ਲੱਗਦਾ ਹੈ, ਅਸੀਂ ਹੋਰ ਬਰਾਮਦਗੀ ਕਰਕੇ ਉਹਦੀ ਸੂਚਨਾ ਤੁਹਾਨੂੰ ਦੇਵਾਂਗੇ।
ਸਰ, ਮਮਦੋਟ ਇਲਾਕੇ 'ਚ ਜਿਹੜੇ ਨਸ਼ਾ ਤਸਕਰ ਨੇ, ਕਿਸੇ ਦੀ ਜਾਇਦਾਦ ਫਰੀਜ਼ ਵੀ ਕੀਤੀ ਜਾ ਰਹੀ ਹੈ?
ਹਜੇ ਅਸੀਂ ਕੁਝ ਐਪਲੀਕੇਸ਼ਨਸ ਮੂਵ ਕੀਤੀਆਂ ਨੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ। ਜਿੱਦਾਂ ਹੀ ਉੱਥੋਂ ਕਨਫਰਮੇਸ਼ਨ ਆ ਜਾਊਗੀ ਤਾਂ ਅਸੀਂ ਇਹਨਾਂ ਨੂੰ ਫਰੀਜ਼ ਕਰ ਦਾਂਗੇ ਜਲਦ ਤੋਂ ਜਲਦ।